ਸਾਰੇ ਦੋਸਤਾਂ ਮਿੱਤਰਾਂ ਨੂੰ, ਆਪਣੇ ਲਵੇ ਤਿੰਨ ਝੋਟੀਆਂ ਵਿਕਾਊ ਨੇਗੀਆਂ ਤੇ ਇਹਨਾਂ ਦੇ ਨਾਲੇ ਰੇਟ ਦੱਸਾਂਗੇ ਤੇ ਨਾਲੇ ਤੁਹਾਨੂੰ ਇਹ ਮਤਲਬ ਇਹਨਾਂ ਬਾਰੇ ਦੱਸਾਂਗੇ। ਇਹ ਹੈਗੀਆਂ ਨੇਗੇ ਤੋਕੜਾਂ ਗੱਭਣਾਂ, ਇੱਕ ਨੀਲੀ ਰਾਵੀ ਤੇ ਦੋਵਾਂ ਕਾਲੀਆਂ। ਨੀਲੀ ਰਾਵੀ ਦੀ ਸਾਈਡ ਤੇ ਵੀਡੀਓ ਚਲਾ ਦਾਂਗੇ।
ਹਾਂਜੀ, ਆ ਆ ਗਈ ਨੀਲੀ ਰਾਵੀ ਦੀ ਝੋਟੀ ਤੇ ਜਿਹੜੀ ਸੱਤ ਮਹੀਨਿਆਂ ਦੀ ਗੱਭਣ ਹੈ, ਤੇ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆਗੇ। ਅੱਜ ਤੁਹਾਨੂੰ ਗੱਭਣਾਂ ਤਿੰਨ ਝੋਟੀਆਂ ਦਿਖਾਉਣੇ ਆਗੇ ਇਸ ਵੀਡੀਓ ਦੇ ਵਿੱਚ, ਤੇ ਇਹਨੂੰ ਐਂਡ ਤੱਕ ਦੇਖਿਓ। ਤੇ ਦੇਖੋ ਕਿੰਨੀ ਚੌੜੀ ਆ ਉੱਪਰੋਂ ਝੋਟੀ ਤੇ ਪੂਰਾ ਵਧੀਆ ਦੁੱਧ ਕੱਢਦੀ ਆ, ਚੌਦਾਂ ਲੀਟਰ ਤੋਂ ਪਲੱਸ ਦੁੱਧ ਕੱਢੂਗੀ। ਤੇ ਬਾਕੀ ਤੁਹਾਡੇ ਸਾਹਮਣੇ ਕੁਆਲਿਟੀ ਤੁਹਾਡੇ ਸਾਹਮਣੇ ਹੈ, ਚਾਰੇ ਪੈਰ ਚਿੱਟੇ, ਮੱਥੇ ਮੱਥੇ ਪਟਾ ਤੇ ਪੂੰਛ ਚਿੱਟੀ, ਪਿਓਰ ਨੀਲੀ ਰਾਵੀ ਝੋਟੀ ਹੈ। ਇਹਦਾ ਰੇਟ ਹੈਗਾ ਗੀ ਰੇਟ ਹੈਗਾ ਜੀ ਨੱਬੇ ਹਜ਼ਾਰ ਰੁਪਈਆ। ਤੇ ਉੱਪਰ ਜਿਹੜਾ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਆਪਦਾ ਰੇਟ ਤੈਅ ਕਰ ਸਕਦੇ ਹੋ ਤੇ ਲੈਣ ਦੇਣ ਦੀ ਗੱਲ ਕਰ ਸਕਦੇ ਹੋ। ਆਹ ਆ ਗਈਆਂ ਦੂਜੀਆਂ ਕਾਲੀਆਂ ਮੱਝਾਂ ਤੇ ਇਹ ਵੀ ਤੀਜੇ ਤੀਜੇ ਸੂਏ ਝੋਟੀਆਂ ਸੂਣਗੀਆਂ ਤੇ ਇਹਨਾਂ ਦਾ ਵੀ ਕੱਲੀ ਕੱਲੀ ਦਾ ਰੇਟ ਦੱਸਾਂਗੇ ਤੇ ਤੁਹਾਨੂੰ ਖੋਲ ਕੇ ਦਿਖਾਵਾਂਗੇ ਤੇ ਸਾਰੀਆਂ ਬਾਰੇ ਜਾਣਕਾਰੀ ਦੇਵਾਂਗੇ। ਤੇ ਆ ਪਹਿਲਾਂ ਆਪਾਂ ਵੱਡੀ ਝੋਟੀ ਖੋਲ ਦਿਆਂਗੇ ਤੇ ਇਹ ਵੀ ਚੌਦਾਂ ਤੋਂ ਪੰਦਰਾਂ ਪਲੱਸ ਦੁੱਧ ਦੇਊਗੀ ਤੇ ਇਹਦਾ ਰੇਟ ਹੈ ਜਿਹੜਾ ਤੁਹਾਨੂੰ ਉਹ ਵੀ ਦੱਸਾਂਗੇ। ਤੇ ਪਹਿਲਾਂ ਤੁਸੀਂ ਇਹਦੀ ਕੁਆਲਿਟੀ ਚੈੱਕ ਕਰ ਲਓ। ਤੇ ਇਹ ਹੈਗੀ ਹੈਗੀ ਆਪਣੀ ਸਵਾ ਅੱਠ ਮਹੀਨਿਆਂ ਦੀ ਗੱਭਣ ਤੇ ਅੱਠ ਮਹੀਨਿਆਂ ਤੋਂ ਇਹਦੇ ਦਿਨ ਉੱਪਰ ਹੀ ਹੋ ਗਏ, ਮੰਨ ਲਓ ਵੀ ਡੇਢ ਮਹੀਨਾ ਪੌਣੇ ਦੋ ਮਹੀਨੇ ਇਹਦੇ ਸੂਣ ਦੇ ਰਹਿੰਦੇ ਨੇਗੇ। ਤੇ ਬਾਕੀ ਤੁਸੀਂ ਚੈੱਕ ਕਰ ਲਓ। ਪਹਿਲਾਂ ਤੁਹਾਨੂੰ ਆਹ ਦਿਖਾਉਣੇ ਆਗੇ ਜਿਹੜੀ ਸਾਢੇ ਛੇ ਮਹੀਨਿਆਂ ਦੀ ਗੱਭਣ ਹੈਗੀ ਤੇ ਇਹਦਾ ਰੇਟ ਕੀ ਹੈ, ਇਹਦਾ ਰੇਟ ਵੀ ਦੱਸਾਂਗੇ। ਤੇ ਇਹਦਾ ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਹੈ ਤੇ ਇਹਦਾ ਰੇਟ ਹੈਗਾ ਇਕਹੱਤਰ ਹਜ਼ਾਰ ਰੁਪਈਆ। ਤੇ ਇਹਦਾ ਵੀ ਤੁਸੀਂ ਉੱਪਰ ਨੰਬਰ ਚੱਲ ਰਿਹਾ, ਉਸ ਨੰਬਰ ਤੇ ਰੇਟ ਤੈਅ ਕਰ ਸਕਦੇ ਹੋ ਅਗਲੇ ਨਾਲ ਫੋਨ ਤੇ। ਤੇ ਆਹ ਤੁਹਾਨੂੰ ਉੱਪਰੋਂ ਦਿਖਾਉਣੇ ਆ ਵੀ ਤੇ ਕਿੰਨੀ ਚੌੜੀ ਮੱਝ ਹੈਗੀ ਤੇ ਥਣਾਂ ਦੀਆਂ ਸਾਰੀਆਂ ਪਾਸ ਨੇ ਬਾਈ, ਲੇਵੇ ਦੀਆਂ ਥਣਾਂ ਦੀਆਂ ਸਾਰੀਆਂ ਪਾਸ ਕੀਤੀਆਂ ਹੋਈਆਂ ਨੇਗੀਆਂ। ਮੱਝਾਂ ਸਾਰੀਆਂ ਡੈਰੀ ਚੋਂ ਆਈਆਂ ਨੇਗੀਆਂ, ਕਿਉਂਕਿ ਡੈਰੀ ਵਾਲੇ ਮਾੜਾ ਪਸ਼ੂ ਰੱਖਦੇ ਨਹੀਂ, ਇਹ ਤੁਸੀਂ ਸਾਰੇ ਜਾਣਦੇ ਹੋਗੇ। ਤੇ ਇਹਦਾ ਰੇਟ ਹੈਗਾ ਇਕਹੱਤਰ ਹਜ਼ਾਰ ਰੁਪਈਆ ਤੇ ਤੁਸੀਂ ਫੋਨ ਤੇ ਉੱਪਰ ਗੱਲ ਕਰ ਸਕਦੇ ਹੋਗੇ। ਤੇ ਬਾਕੀ ਤੁਸੀਂ ਆਹ ਕੁਆਲਿਟੀ ਚੈੱਕ ਕਰ ਲਓ ਤੇ ਤੁਹਾਡੇ ਸਾਹਮਣੇ ਆ ਜੋ ਕੁਝ ਹੈਗਾ। ਤੇ ਉਹ ਇੱਕ ਰਹਿ ਗਈ ਪਰਲੇ ਸਿਰੇ ਵੱਡੀ ਝੋਟੀ ਤੇ ਇਹ ਵੀ ਦੁੱਧ ਬਾਈ ਤੇਰਾਂ ਲੀਟਰ ਕੱਢੂਗੀ ਤੇ ਆਹ ਚੌਦਾਂ ਤੋਂ ਪਲੱਸ ਕੱਢੂਗੀ, ਜਿਹੜੀ ਆਪਾਂ ਖੋਲ ਕੇ ਤੁਹਾਨੂੰ ਦਿਖਾਉਣੇ ਆਗੇ ਤੇ ਨਾਲੇ ਤੋਰ ਕੇ ਦਿਖਾਉਣੇ ਆ। ਤੇ ਇਹਦਾ ਰੇਟ ਆ ਜਿਹੜਾ, ਇਹਦਾ ਰੇਟ ਹੈਗਾ ਪਚਾਸੀ ਹਜ਼ਾਰ ਰੁਪਈਆ। ਤੇ ਆ ਤੁਹਾਨੂੰ ਕੁਆਲਿਟੀ ਚੈੱਕ ਕਰ ਲਓ। ਇਹ ਤਾਂ ਤੁਸੀਂ ਐਂ ਮੰਨ ਲਓ ਵੀ ਮਹੀਨਾ ਡੇਢ ਮਹੀਨਾ, ਪੌਣੇ ਪੌਣੇ ਦੋ ਲਾ ਲਓ ਚਾਹੇ ਡੇਢ ਲਾ ਲਓ, ਅਸਲ ਮੇ ਡੇਢ ਕੁ ਮਹੀਨਾ ਲਊਗੀ ਸੂਣ ਦਾ, ਡੇਢ ਮਹੀਨੇ ਦੇ ਵਿੱਚ ਤਿਆਰ ਹੈ ਝੋਟੀ। ਇਸ ਵਕਤ ਜਮਾਂ ਤਿਆਰ ਹੈਗੀ, ਕੋਈ ਐ ਨਹੀਂ ਵੀ ਕਿਸੇ ਪਾਸੋਂ ਲਿੱਸੀ ਹੋਵੇ। ਤੇ ਦੁੱਧ ਚੌਦਾਂ ਤੋਂ ਪਲੱਸ ਕੱਢੂਗੀ ਤੇ ਡੈਰੀ ਚੋਂ ਇਹ ਮੱਝਾਂ ਆਈਆਂ ਹੋਈਆਂ ਨੇਗੀਆਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ ਬੇਨਤੀ ਆ, ਤੇ ਪੇਜ ਨੂੰ ਫੋਲੋ ਕਰ ਲਿਓ ਤੇ ਉੱਪਰ ਨੰਬਰ ਚੱਲ ਰਿਹਾ, ਉੱਤੇ ਕਾਲ ਕਰਕੇ ਤੁਸੀਂ ਆਪਦਾ ਰੇਟ ਤੈਅ ਕਰ ਸਕਦੇ ਹੋ। ਤੇ ਪਿੰਡ ਹੀਰੋਂ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਇਹ ਡੰਗਰ ਹਨ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤ।